ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਇਹ ਪਿੰਡ ਢੀਮਾਂ ਵਾਲੀ ਤੋਂ ਸਿੱਧੀ ਸੜਕ ਆ ਜਿਹੜੀ ਵਾਂਦਰ ਜਟਾਣੇ ਦੇ ਵਿੱਚ ਆਉਂਦੀ ਆ, ਤੇ ਕੋਟਕਪੂਰੇ ਤੋਂ ਵੀ ਸਿੱਧੀ ਸੜਕ ਹੀ ਆਉਂਦੀ ਆ ਮਿੱਤਰੋ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਇਸ ਫਾਰਮ ਦੇ ਵਿੱਚ ਵੀ ਟੌਪ ਕਲਾਸ ਆ ਮਿੱਤਰੋ, ਤੇ ਪਰ ਰੱਖੇ ਹੋਏ ਜਿਹੜੇ ਹਿਸਾਬ ਦੇ ਹੀ ਆ, ਪਰ ਹੈ ਮਿਲਕ ਕਪੈਸਿਟੀ ਦੇ ਵਿੱਚ ਜਾਂ ਬਿਊਟੀ ਵਾਲੇ ਪੱਖ ਤੋਂ ਆਪਾਂ ਸੋਚਦੇ ਆ ਤਾਂ ਪੂਰੀ ਮਜ਼ਬੂਤੀ ਵਾਲੇ ਜਾਨਵਰ ਆ। ਅੱਜ ਫੇਰ ਤੁਹਾਨੂੰ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਗਾਂ ਬਾਈ ਹੁਣਾਂ ਨੇ ਆਪਣੇ ਫਾਰਮ ਦੀ ਵੇਚਣੀ ਲਾਈ ਆ ਮਿੱਤਰੋ। ਕਿੰਨਵਾਂ ਸੂਆ ਵਾ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਹੀ ਆਪਾਂ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਹੁਣਿਆਂ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਹੁਣਾਂ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ?
ਵਧੀਆ ਜੀ। ਤੀਜੇ ਸੂਏ ਸੂਣਾ ਜੀ ਗਾਂ ਨੇ।
ਠੀਕ ਹੈ ਅੰਕਲ, ਆਪਣੀ ਨਾਮ ਦੱਸ ਦਈਏ ਆਪਣਾ ਜੀ।
ਧਰਮ ਸਿੰਘ ਨਾਂ ਜੀ।
ਠੀਕ ਹੈ ਜੀ। ਅੱਛਾ, ਤੇ ਇਹ ਜਿਹੜਾ ਵਾਂਦਰ ਜਟਾਣੇ ਤੋਂ ਸੜਕ ਜਾਂਦੀ ਕੋਟਕਪੂਰੇ ਨੂੰ,
ਖੂਹੀ ਰੋਡ ਦੇ, ਖੂਹੀ ਰੋਡ ਵੱਜਦਾ ਕੋਟਕਪੂਰੇ ਨੂੰ ਜਾਂਦਾ।
ਕਿਹੜਾ ਰੋਡ ਵੱਜਦਾ ਜੀ?
ਖੂਹੀ ਵਾਲਾ ਰੋਡ।
ਠੀਕ ਆ ਜੀ।
ਹਾਂਜੀ
ਅੱਛਾ, ਜਿਹੜੇ ਜਾਨਵਰ ਰੱਖੇ ਹੋਏ ਆ ਫਿਰ ਇਹ ਚੰਗੇ ਦੁੱਧ ਵਾਲੇ ਹੀ ਆ ਸਾਰੇ ਜੀ?
ਹਾਂਜੀ, ਚੰਗੇ ਦੁੱਧ ਵਾਲੀ ਹੈ ਜੀ।
ਕਿੰਨੇ ਕਿੰਨੇ ਦੁੱਧ ਵਾਲੀਆਂ ਗਾਈਆਂ ਸਾਰੀਆਂ ਆਪਣੇ ਕੋਲ?
ਹੈ ਕੋਈ 25 30 35 ਵਾਲੀਆਂ।
25 30 35 ਵਾਲੀਆਂ। ਠੀਕ ਆ, ਬਹੁਤ ਧੰਨਵਾਦ ਇਸ ਗੱਲ ਬਰੀਡਿੰਗ ਦੇ ਉੱਤੇ ਜਾਣੀ ਕਿ ਸਰਚਿੰਗ ਆ ਹਨਾ।
ਹਾਂਜੀ ਹਾਂਜੀ
ਠੀਕ ਆ ਜੀ।
ਹਾਂਜੀ ਹਾਂਜੀ
ਅੱਛਾ, ਇੱਕ ਗਾਂ ਵੇਚਣੀ ਆਪਾਂ ਹਨਾ ਬਾਈ ਜੀ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਜੀ?
ਹਾਂਜੀ ਹਾਂਜੀ। ਤੀਜੇ ਸੂਣਾ ਜੀ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ,
ਕਿੰਨੀ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ?
ਇਹਦੇ 11 ਤਰੀਕ ਨੂੰ ਦਿਨ ਪੂਰੇ ਆ ਜੀ।
11 ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ।
ਹਾਂਜੀ,
ਅੱਛਾ ਬਾਈ, ਕਿੰਨਾ ਦੁੱਧ ਆਪਾਂ ਇਹ ਗਾਂ ਦੇ ਥੱਲੋਂ ਚੋਇਆ ਹੋਇਆ?
30 ਲੀਟਰ ਚੋਇਆ ਜੀ।
30 ਲੀਟਰ ਦੁੱਧ ਇਹ ਦਿੰਦੀ ਆ ਜਾਣੀ ਕਿ।
ਹਾਂਜੀ ਹਾਂਜੀ
ਅੱਛਾ, ਐਤਕੀ ਸੀਮਨ ਫਿਰ ਇਹਨੂੰ ਚੰਗਾ ਹੀ ਭਰਾਇਆ ਹੋਇਆ ਜੀ?
ਹਾਂਜੀ, ਚੰਗਾ ਸੀਮਨ ਭਰਾਇਆ ਜੀ।
ਉਹਦਾ ਕੋਈ ਰਿਕਾਰਡ ਆਪਣੇ ਕੋਲ ਹੈਗਾ ਕਿ ਪਤਾ ਤਾਂ ਨਹੀਂ ਹੋਣਾ ਹੁੰਦਾ ਨਾ?
ਨਹੀਂ, ਰਿਕਾਰਡ ਤਾਂ ਇਹ ਰੱਖਿਆ ਵੈਸੇ ਚੰਗਾ ਹੀ ਭਰਾਈ ਦਾ, ਆਪਾਂ ਮਾੜਾ ਕਿਤੇ ਭਰਾਇਆ ਨਹੀਂ।
ਮੰਨ ਲਾ ਉਹ ਡਾਕਟਰ ਕੋਲੇ ਹੋਊ ਜਿਹੜਾ ਤੁਹਾਡੇ ਵੈਟਰਨਰੀ ਪ੍ਰੈਕਟਿਸ ਕਰਦਾ ਹੋਊਗਾ।
ਹਾਂ ਹਾਂ
ਠੀਕ ਹੈ ਜੀ। ਅੱਛਾ, ਹੁਣ ਇਹ ਵੇਚਣੀ ਲਾਈ ਆ, ਇਹਦਾ ਰੇਟ ਕੀ ਤੈਅ ਕੀਤਾ ਵਾ ਜੀ?
ਹਾਂਜੀ ਹਾਂਜੀ, ਸਾਡਾ ਹੁਣ ਜੇ ਕੋਈ ਵੇਚ ਲਈਦੀ ਆ, ਹੁਣ ਵੇਚਣ ਦਾ ਇਰਾਦਾ ਬਣ ਗਿਆ ਤੇ ਵੇਚ ਦਿਆਂਗੇ ਜੀ।
ਜੀ ਠੀਕ ਹੈ ਜੀ। ਅੱਛਾ, ਕੀ ਰੇਟ ਤੈਅ ਕੀਤਾ ਹੁਣ ਇਹਦਾ ਜੀ?
1.5 ਦੀ ਦੇ ਦਿਆਂਗੇ ਜੀ।
1,05,000 ਦੀ।
ਹਾਂਜੀ,
ਵਿੱਚੋਂ ਥੋੜਾ ਬਹੁਤਾ ਮਾਣ ਤਾਣ ਕਰ ਦਿਆਂਗੇ ਜੀ।
ਕੋਈ ਮਾੜਾ ਮੋਟਾ ਮਾਣ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, ਤੋਰ ਦਿਓ ਮਾੜਾ ਜੀ, ਕੱਢ ਦਿਓ ਬਾਹਰ ਨੂੰ, ਖੋਲ ਦਿਓ ਇਹਨੂੰ ਜੀ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ ਤੇ ਸੂਣ ਦੇ ਵਿੱਚ ਹਜੇ 11 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਅੱਜ ਹੈਗੀ ਆ ਤਰੀਕ ਮਿੱਤਰੋ ਜਿਹੜੀ 30, ਤੇ 30 ਤਰੀਕ ਨੂੰ ਆਪਾਂ ਬਣਾ ਰਹੇ, ਹਜੇ 11 ਦਿਨ ਇਹਦੇ ਜਿਹੜੇ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ ਪਏ ਆ। ਚੰਗੇ ਸੀਮਨ ਦੀ ਆਪ ਆ, ਚੰਗੇ ਤੋਂ ਹੀ ਗੱਭਣ ਆ, ਕਿਉਂਕਿ ਰਿਕਾਰਡ ਆ ਜਿਹੜਾ ਉਹ ਡਾਕਟਰ ਜੀ ਹੁਣਾਂ ਦੇ ਕੋਲੇ ਹੁੰਦਾ, ਜਿਹੜਾ ਇੱਥੇ ਵੈਟਰਨਰੀ ਪ੍ਰੈਕਟਿਸ ਕਰਦੇ ਆ, ਤੇ ਉਹ ਤੁਸੀਂ ਬਾਈ ਹੁਣਾਂ ਨਾਲ ਉਹਨਾਂ ਨਾਲ ਰਾਬਤਾ ਕਾਇਮ ਕਰ ਲਿਓ ਮਿੱਤਰੋ। ਲੇਵੇ ਭਾਂਡੇ ਵੱਲੋਂ ਪਲੀ ਪੁਲੀ ਨਿੱਗਰ ਨੁੱਗਰ ਗਾਂ ਬਹੁਤ ਆ, ਵਜਨ ਬਹੁਤ ਆ ਗਾਂ ਦੇ ਵਿੱਚ। ਬੰਨ ਦਿਓ ਜੀ। ਦੇਖ ਸਕਦੇ ਆ ਤੁਸੀਂ ਮਿੱਤਰੋ, ਹਜੇ ਇਹਨੇ 11 ਦਿਨਾਂ ਦੇ ਵਿੱਚ ਕੁਛ ਦੀ ਕੁਛ ਬਣ ਜਾਣਾ ਥੱਲੋਂ, ਕਿਉਂਕਿ ਕੱਚੀ ਆ ਗਾਂ ਥੋੜੀ ਜਿਹੀ ਮਿੱਤਰੋ। ਤੀਜਾ ਸੂਆ ਪ੍ਰੋਪਰ ਇਹ ਸੂੰਦੀ ਆ, ਦੇਖ ਸਕਦੇ ਆ।
ਔਰ ਲੇਵਾ ਦਿਖਾ ਦੀ ਪਰ ਨਜ਼ਦੀਕ ਤੋਂ, ਫਿਟਿੰਗ ਵਾਲਾ ਲੇਵਾ ਵਾ, ਪਰ ਹਜੇ ਇਹਨੇ ਬਣਾਉਣਾ ਜਿਹੜਾ ਅਗਾੜੀ ਪਛਾੜੀ ਜਿਹੜਾ ਲੇਵਾ ਭਰਨਾ ਵਾ, ਅਗਾਂਹ ਨੂੰ ਪੂਰਾ ਭਰਿਆ ਹੋਇਆ, ਪਿਛਾਂ ਨੂੰ ਰਹਿੰਦਾ ਵਾ ਹਜੇ ਮਿੱਤਰੋ ਕਰਮ ਵਾਲੀ ਦਾ ਭਰਨ ਵਾਲਾ। ਬਾਕੀ ਵਜਨ ਵਜੂਦ ਗਾਂ ਦੇ ਵਿੱਚ ਪੂਰਾ ਵਾ, ਨਿੱਗਰ ਤੇ ਚਮਕ ਦਮਕ ਪੂਰੀ ਆ। 1,05,000 ਰੁਪਈਆ ਇਹਦੀ ਕੀਮਤ ਤੈਅ ਕੀਤੀ ਆ, ਵਿੱਚੋਂ ਮਾਣ ਤਾਣ ਬਾਈ ਹੁਣੀਆਂ ਦੇ ਵੀ ਕਰ ਦਿਆਂਗੇ ਆਪਾਂ। ਤੇ ਨੰਬਰ ਆਪਾਂ ਬਾਈ ਹੁਣਾਂ ਦਾ ਲੈ ਲੈਣਾ। ਜਦੋਂ ਤੁਸੀਂ ਕੋਟਕਪੂਰੇ ਤੋਂ ਖੂਹੀ ਵਾਲਾ ਰੋਡ ਜਿਹੜਾ ਬਾਈ ਹੁਣਾਂ ਨੇ ਤੁਹਾਨੂੰ ਦੱਸਿਆ ਬਾਂਦਰ ਜਟਾਣੇ ਤੋਂ, ਸੌਰੀ, ਤੇ ਬਾਈ ਉੱਤੇ ਤੁਹਾਨੂੰ ਸੀਮੈਂਟ ਤੇ ਬਜਰੀ ਵਾਲੇ ਦੁਕਾਨਾਂ ਬਾਈ ਹੁਣਾਂ ਦੀਆਂ ਆਪਦੀਆਂ ਹੀ ਆ, ਉੱਤੇ ਹੀ ਮਿਲ ਜੂਗਾ। ਸੌਖਾ ਹੀ ਘਰ ਆ ਬਾਈ ਹੁਣਾਂ ਦਾ ਲੱਭਣਾ, ਕੋਈ ਬਾਹਲਾ ਔਖਾ ਨਹੀਂਗਾ। ਤੇ ਆਪਾਂ ਨੰਬਰ ਸਾਂਝਾ ਕਰ ਦਈਏ ਵਾਹਿਗੁਰੂ ਜੀ ਇੱਕ ਵਾਰੀ?
ਕਰ ਦਿਓ ਜੀ।
ਹਾਂਜੀ, ਦੱਸਿਓ ਮਾੜਾ ਜਿਹਾ।
99154।
99154।
63445 ਜੀ।
63445, 99154 63445।
45 ਜੀ।
ਇਸ ਨੰਬਰ ਤੇ ਕਰਨਾ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲ ਤੇ ਬਾਤ। ਪਿੰਡ ਆ ਬਾਂਦਰ ਜਟਾਣਾ ਵਾ, ਜ਼ਿਲ੍ਹਾ ਵਾ ਫਰੀਦਕੋਟ ਤੇ ਗਾਂ ਦਿਖਾਤੀ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।